ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Dev Karan ਤੇ ਤੁਸੀਂ ਦੇਖ ਰਹੇ ਹੋ Panj Pani Tv. ਬੀਤੇ ਦਿਨ ਇੱਕ ਮੋਬਾਈਲ ਗੁੰਮ ਗੁੰਮ ਹੋਇਆ ਸੀ, ਇੱਕ ਸਾਡੇ ਦੋਸਤ ਨੂੰ ਇੱਕ ਮੋਬਾਈਲ ਮਿਲਿਆ ਸੀਗਾ ਤੇ ਉਹਨਾਂ ਜਿਹੜਾ ਮੋਬਾਈਲ 'ਤੇ ਰਿਸਰਚ ਸਰਚ ਕੀਤੀ, ਜਦੋਂ ਅੱਗੇ ਦੀ ਅੱਗੇ ਖੋਜ ਕੀਤੀ ਤੇ ਉਹਨਾਂ ਜਿਹੜਾ ਮੋਬਾਈਲ ਦੇ ਮਾਲਕ ਸੀ ਉਹਨਾਂ ਤੱਕ ਕੰਟੈਕਟ ਹੋਇਆ ਤੇ ਅੱਜ ਉਹ ਬਾਈ ਜੀ ਮੋਬਾਈਲ ਲੈਣ ਆਏ ਆ ਆਪਣਾ, ਤੇ ਆਪਾਂ ਇਸ ਕਰਕੇ ਲਾਈਵ ਕੀਤਾ ਵੀ ਤੁਹਾਨੂੰ ਦਿਖਾਈਏ ਕੀ ਸੀਗਾ ਤੇ ਕੀ ਅਹ, ਕਿੱਥੇ ਮਿਲਿਆ ਮੋਬਾਈਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਮਨੀਸ਼ ਸ਼ਰਮਾ।
ਕੀ ਨਾਮ ਹੈ? ਤੇ ਜਿਹੜਾ ਮੋਬਾਈਲ ਦਾ ਕੀ ਕੀ ਮਾਮਲਾ ਸੀਗਾ ਮੋਬਾਈਲ ਦਾ ਕੀ
ਇਹ ਕੱਲ੍ਹ ਮੈਨੂੰ ਭੱਟੀ ਰੋਡ ਤੋਂ ਫੋਨ ਲੱਭਿਆ ਸੀਗਾ।
ਗੱਲ?
ਹਾਂਜੀ, ਜਿਸ ਵਿੱਚ ਇਹਦੀ ਬੈਟਰੀ ਲੋਅ ਸੀ। ਹਾਂਜੀ, ਬੈਕ ਤੋਂ ਇਹ ਬ੍ਰਦਰ ਦਾ ਫੋਨ ਹੈ। ਹਾਂਜੀ, ਅੱਜ ਬ੍ਰਦਰ ਨਾਲ ਗੱਲ ਹੋਈ ਮਤਲਬ ਕਿ ਫੋਨ 'ਤੇ, ਅਤੇ ਇਹਨਾਂ ਨੂੰ ਆਪਾਂ ਦੇਣ ਲੱਗੇ ਫੋਨ।
ਠੀਕ ਹੈ। ਤੇ ਇਹ ਨਹੀਂ ਕੀਤਾ ਮਿਲਿਆ, ਉਸ ਤੋਂ ਬਾਅਦ ਤੁਸੀਂ ਕੀ ਕੀਤਾ, ਕਿਵੇਂ ਤੁਹਾਨੂੰ ਪਤਾ ਲੱਗਿਆ?
ਕੁਛ ਇਹਦੀ ਬੈਟਰੀ ਦੋ ਪਰਸੈਂਟ ਸੀਗੀ, ਬੰਦ ਹੋ ਗਿਆ ਅਤੇ ਮੈਂ ਗੱਡੀ ਚਲਾਉਂਦਾ ਅਤੇ ਸੁਬਾਹ ਆ ਕੇ ਚਾਰਜ ਲਾਇਆ ਜਦੋਂ, ਅਤੇ ਇਹਨਾਂ ਦਾ ਫੋਨ ਆ ਗਿਆ।
ਚਾਰਜਰ ਲਾਇਆ
ਬਸ ਫੋਨ ਦੀ ਵੇਟ ਕਰਦੇ ਸੀਗੇ ਇਹਨਾਂ ਦੀ ਅਤੇ ਹੁਣ ਲੈਣ ਆਏ ਹਾਂ, ਹੁਣ ਇਹਨਾਂ ਨੂੰ ਦੇਣ ਲੱਗੇ ਇਹਨਾਂ ਦੀ ਅਮਾਨਤ।
ਤੇ
ਲਓ ਜੀ।
Thank you ਭਾਈ ਦੇ।
ਓਕੇ ਜੀ।
ਤੇ ਬਾਈ ਬਾਈ ਤੁਹਾਡਾ ਨਾਮ ਕੀ ਹੈ?
ਸਰ, ਮੇਰਾ ਨਾਮ ਸਿਮਰਨਜੀਤ ਸਿੰਘ ਹੈ। ਸਰ, ਮੈਂ ਕੈਨੇਡਾ ਪਰਮਾਨੈਂਟ ਰੈਜ਼ੀਡੈਂਟ ਹਾਂ। ਐਕਚੁਅਲੀ ਮੇਰੇ ਫੋਨ ਮੇਰੇ ਫਾਦਰ ਦਾ। ਐਕਚੁਅਲੀ ਕੱਲ੍ਹ ਉਹ ਆ ਰਹੇ ਸੀਗੇ, ਕੁਛ ਕੰਮ ਤੋਂ ਆ ਰਹੇ ਸੀਗੇ, ਮੁੜਦੇ ਹੋਏ ਰਾਸਤੇ ਉਹਨੇ ਥੋੜ੍ਹੇ ਥੱਕੇ ਹੋਏ ਸੀਗੇ, ਉਹਨੇ ਫੋਨ ਰੱਖ ਲਿਆ ਜੇਬ 'ਚ, ਹਲਕਾ ਜਿਹਾ ਰਹਿ ਗਿਆ ਤੋਂ ਕੋਈ ਡਿੱਗ ਡੁੱਗ ਪਿਆ ਰਾਸਤੇ 'ਚ। ਕੱਲ੍ਹ ਅਸੀਂ ਬਹੁਤ ਬਥੇਰਾ ਲੱਭਿਆ ਤੇ ਫੋਨ ਦੀ ਬੈਟਰੀ ਲੋ ਸੀ, ਸਵਿਚ ਆਫ ਆਈ ਜਾਵੇ। ਸਾਨੂੰ ਲੱਗਾ ਵੀ ਫੋਨ ਵੀ ਲੈ ਕੇ ਸਾਨੂੰ ਸਵਿਚ
ਮੈਨੂੰ ਐਂ ਲੱਗਦਾ ਵੀ ਸਵਿਚ ਆਫ ਕਰਨ ਦਾ ਬੰਦਾ ਇੱਕ ਵਾਰੀ ਸਵਿਚ ਆਫ ਕਰਦਾ।
ਸਵਿਚ ਆਫ ਕਰਤਾ, ਬੰਦਾ ਗੁੰਮ ਹੋ ਗਿਆ। ਕੱਲ੍ਹ ਅਸੀਂ ਘਰੇ ਆਏ, ਫਿਰ ਫੋਨ ਦਾ ਬੋਕਸ ਲੱਭਿਆ, ਬਿੱਲ ਲੱਭੇ, ਫਿਰ ਰਿਪੋਰਟ ਵੀ ਲਿਖਾ ਕੇ ਆਏ। ਬੜੀ ਪ੍ਰੋਬਲਮ ਹੋਈ। ਫਿਰ ਅਸੀਂ ਬਸ ਆਪਣਾ ਜਿਹੜਾ ਸਿਮ ਸੀਗਾ ਬੰਦ ਕਰਾਉਣ ਗਏ, ਉਹਦਾ ਅਨਫੋਰਚੂਨੇਟਲੀ ਜਿਹੜਾ ਆਪਣੇ ਜੀਓ ਵਾਲੇ ਸੀਗੇ, ਉਸ ਆਪਣੇ ਫਿੰਗਰ ਸਕੈਨ ਨਹੀਂ ਹੋਇਆ ਆਧਾਰ ਕਾਰਡ ਕਰਕੇ, ਤਾਂ ਨੰਬਰ ਬੰਦ ਨਹੀਂ ਹੋਇਆ। ਇਸ ਲਈ ਅੱਜ ਸਵੇਰੇ ਸਾਨੂੰ ਮੇਰੇ ਭਰਾ ਨੇ ਕੋਲ, ਛੋਟੇ ਭਰਾ ਨੇ ਕੋਲ ਲਾਈ, ਉਹ ਕੋਲ ਲੱਗ ਗਈ। ਉਹ ਦੱਸਿਆ ਫਿਰ ਵੀਰੇ ਨੇ, ਕਹਿੰਦਾ ਸਾਡੇ ਕੋਲ ਇਸ ਤਰ੍ਹਾਂ ਫੋਨ ਹੈ, ਤੁਸੀਂ ਲੈਣ ਆ ਜਿਓ, ਸ਼ਾਮ ਨੂੰ ਮੈਂ ਆ ਜਾਊਂਗਾ ਚਾਰ ਤਿੰਨ ਚਾਰ ਵਜੇ, ਅਤੇ ਸਾਨੂੰ ਸਾਡੇ ਕੋਲ ਆ ਕੇ ਫੋਨ ਪਿਕ ਕਰ ਲਿਓ। ਪਰ ਕਹਿੰਦੇ ਨੇ ਬੰਦੇ ਕੋਲ ਹਜੇ ਵੀ ਇਨਸਾਨੀਅਤ ਕਾਇਮ ਹੈਗੀ, ਬੰਦੇ ਨੇ ਰੱਖੀ ਹੋਈ ਹੈਗੀ, ਚਾਹੇ ਕੈਨੇਡਾ ਚਾਹੇ ਇੰਡੀਆ। ਸਾਡਾ ਫੋਨ ਮਿਲ ਗਿਆ, thank you ਭਾਈ ਦਾ, ਧੰਨਵਾਦ।
ਵੀ ਮੈਂ ਇੱਕ ਵਾਰੀ ਛੱਡਤਾ ਉਹਨਾਂ ਮੋਬਾਈਲ, ਹੁਣ ਤਾਂ ਗੁੰਮ ਗਿਆ ਗਿਆ ਛੱਡੀਏ। ਅੱਜ ਤੁਸੀਂ ਰਿਪੋਰਟ ਲਿਖਾਉਣਗੇ।
ਨਹੀਂ, ਅਸੀਂ ਅਸੀਂ ਰਿਪੋਰਟ ਲਿਖਾਉਣ ਗਏ ਸੀ, ਚੱਲ ਮਿਲ ਜੂਗਾ ਠੀਕ ਹੈ, ਨਹੀਂ ਤਾਂ ਆਪਾਂ ਹੋਰ ਫਿਰ ਦੇਖ ਲਾਂਗੇ। ਪਰ ਉਹਨਾਂ ਬੰਦੇ ਦਾ ਮੋਬਾਇਲ ਜ਼ਰੂਰੀ ਹੁੰਦਾ।
ਜਿਹੜਾ ਮੋਬਾਈਲ ਜਿਹੜਾ ਸੀ, ਕਿੰਨੀ ਕੀਮਤ ਦਾ ਸੀ ਮੋਬਾਈਲ?
ਘੱਟੋ ਦਸ ਬਾਰਾਂ ਹਜ਼ਾਰ ਦਾ ਕੀਮਤ ਹੋਊ ਮੇਰੇ ਫਾਦਰ ਦਾ ਹੀ ਕੋਈ। ਅੱਜ ਕੱਲ੍ਹ
ਚਲੋ ਚੀਜ਼ ਆਪਦੀ ਹੋਵੇ, ਚਾਹੇ ਦਸ ਰੁਪਏ ਦੀ ਹੋਵੇ,
ਅੱਜ ਦੇ ਟਾਈਮ 'ਚ ਹਿਸਾਬ ਇਹ ਹੈ ਵੀ ਚੱਲ ਮੋਬਾਇਲ ਜ਼ਰੂਰੀ ਨਹੀਂ, ਬੰਦੇ ਦੇ ਵਿੱਚ ਡਾਕੂਮੈਂਟ ਹੁੰਦੇ ਨੇ, ਫਾਈਲਾਂ ਹੁੰਦੀਆਂ, ਨੰਬਰ ਕੰਟੈਕਟ ਹੁੰਦੇ ਨੇ, ਉਹ ਜ਼ਰੂਰੀ ਹੁੰਦੇ ਨੇ।
ਕੁਛ ਵੀ ਜੇ ਦਸ ਚੀਜ਼ ਹੋਵੇ ਨਾ ਆਪਦੀ, ਜੇ ਡਿੱਗ ਪਵੇ ਆਪਦੀ ਚੀਜ਼ ਦਸ ਰੁਪਏ ਦੀ ਚਾਹੇ ਹੋਵੇ, ਐਂ ਲੱਗਦਾ ਵੀ ਇਹ ਚੀਜ਼ ਮੋਹ ਹੋ ਜਾਂਦਾ ਇੱਕ ਚੀਜ਼ ਨਾਲ।
ਹਾਂਜੀ ਹਾਂਜੀ ਟੈਨਸ਼ਨ ਫਿਰ ਵੀ, ਹਾਂਜੀ, ਬੰਦੇ ਨੂੰ ਫਿਰ ਵੀ ਟੈਨਸ਼ਨ ਹੋ ਜਾਂਦੀ ਇਸ ਚੀਜ਼ ਦੀ।
ਦੇਖੋ ਜੀ, ਇਹਨਾਂ ਦੀ ਅਮਾਨਤ ਸੀ, ਆਪਾਂ ਦਿੱਤੀ ਹੈ, ਆਪਾਂ ਕਰਨਾ ਕੀ ਸੀਗਾ, ਹੈ ਨਾ ਜੀ? ਜੋ ਚੀਜ਼ਾਂ ਸੀ ਅਗਲੇ ਨੂੰ ਦੇਤੀਆਂ।
ਕਿ ਬੰਦੇ ਦੀ ਇਨਸਾਨੀਅਤ ਹੁੰਦੀ, ਇੱਕ ਨੇਕੀ ਹੁੰਦੀ ਤੇ ਬੰਦੇ ਨੇ ਜਿਹੜੇ ਆਪੇ ਰਿਟਰਨ ਕੀਤੇ ਫੋਨ।
ਤੁਸੀਂ ਇਹ ਦੇਖਿਆ ਮੋਬਾਈਲ ਵਾਪਸ ਕਰਤਾ। ਇੱਕ ਅੱਜ ਕੱਲ੍ਹ ਵਾਰਦਾਤਾਂ ਹੁੰਦੀਆਂ, ਹੱਥੋਂ ਖੋਹ ਕੇ ਲੈ ਜਾਂਦੇ ਆ ਮੋਬਾਈਲ।
ਹਾਂਜੀ,
ਇੱਕ ਤੁਸੀਂ ਇਹ ਉਦਾਹਰਨ ਦੇਖਿਆ ਵੀ ਬੰਦੇ ਨੇ ਵਾਪਸ ਕਰਤਾ।
ਮੰਨਦੀ ਇਹੀ ਗੱਲ, ਇਹੀ ਤਾਂ ਕਹਿ ਰਿਹਾ, ਤਾਂ ਕਿਸੇ ਨੇ ਗੱਲ ਆਖੀ, ਜੇ ਕੈਨੇਡਾ ਹੋਵੇ ਚਾਹੇ ਇੰਡੀਆ ਹੋਵੇ, ਬੰਦੇ ਦੀ ਇਨਸਾਨੀਅਤ ਹੋਵੇ, ਨੇਕੀ, ਕਹਿੰਦਾ ਅਨੇਕ ਬੰਦੇ ਹੁੰਦੇ ਨੇ, ਨੇਕਤਾ ਵਾਲੇ, ਏਕਤਾ ਵਾਲੇ, ਪਿਆਰ ਇੱਕ ਦੂਜੇ ਨੂੰ ਮੁਹੱਬਤ ਕਰਨ ਵਾਲੇ, ਤਾਂ ਉਹ ਨੇਕੀ ਕਰਕੇ ਬੰਦੇ ਸਾਨੂੰ ਸਾਨੂੰ ਸਾਡਾ ਫੋਨ
ਦੇਖੋ, ਜੇ ਮੋਬਾਇਲ ਤੁਹਾਡਾ ਮੁੜ ਕੇ ਨਾ ਆਉਂਦਾ ਤੇ ਚਲਾ ਜਾਂਦਾ, ਫਿਰ ਤੁਸੀਂ ਉਹੀ ਗੱਲ ਜਾ ਕੇ ਕਹਿਣੀ ਸੀ। ਹੁਣ ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਜਾ ਕੇ ਦੱਸੋਗੇ ਬੰਦਾ ਮੈਨੂੰ ਮਿਲਿਆ ਸੀ, ਬੰਦਾ ਮਿਲਿਆ ਸੀਗਾ।
ਵੀ ਹਾਂਜੀ, ਆਹ ਬੰਦਾ ਸੀਗਾ ਵੀ ਬੰਦੇ 'ਚ ਨੇਕੀ ਸੀਗੀ, ਬੰਦੇ ਦੀ ਇਨਸਾਨੀਅਤ ਸੀ, ਬੰਦੇ ਨੇ ਆਪਣਾ ਸਮਝ ਕੇ ਬੰਦੇ ਨੇ ਫੋਨ ਰਿਟਰਨ ਕੀਤਾ।
ਤੇ ਜਿਹੜੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਮੁੰਡੇ ਨਸ਼ਿਆਂ 'ਚ ਪੈ ਕੇ ਵੀ ਇਹੋ ਜਿਹੀਆਂ ਵਾਰਦਾਤਾਂ ਕਰਦੇ ਆ, ਕਿਉਂਕਿ ਮੇਨ ਜੜ੍ਹ ਉਹਦਾ ਨਸ਼ਾ ਹੀ ਹੈ, ਤੇ ਲੁੱਟਾਂ ਖੋਹਾਂ ਕਰਦੇ ਲੁੱਟਾਂ ਖੋਹਾਂ ਕਰਦੇ ਆ, ਤੇ ਉਹਨਾਂ ਨੂੰ ਕੀ ਅਹ, ਕਹਿਣਾ?
ਉਹਨੂੰ ਤਾਂ ਅਸੀਂ ਇਹੀ ਕਹਿਣਾ ਚਾਹੂੰਗਾ, ਚਾਹੇ ਮੈਂ ਕੈਨੇਡਾ ਸੀਗਾ, ਕਾਫੀ ਸਾਲ ਰਹਿ ਕੇ ਆਇਆ, ਉਹ ਬੰਦੇ ਤੇ ਆਪਣੇ ਡਿਪੈਂਡ ਹੁੰਦਾ ਜੀ ਬੰਦਾ ਨਸ਼ਾ ਕਿਵੇਂ ਕਰਨਾ। ਮੇਰੇ ਨਾਲ ਦੇ ਬਥੇਰੇ ਫਰੈਂਡ ਸੀਗੇ, ਕੋਈ ਚਾਹੇ ਦਾਰੂ ਪੀਂਦਾ, ਚਾਹੇ ਕੋਈ ਸਿਗਰਟ ਪੀਂਦਾ, ਚਾਹੇ ਕੋਈ ਹੋਰ ਨਸ਼ਾ ਕਰਦੇ ਨੇ। ਉਹ ਬੰਦੇ ਦੇ ਆਪਣੀ will power ਹੁੰਦੀ ਜੀ, ਬੰਦੇ ਆਪਣਾ ਡਿਪੈਂਡ ਹੁੰਦਾ ਜੀ ਬੰਦਾ ਨਸ਼ਾ ਕਰਨਾ ਕਿ ਨਹੀਂ ਕਰਨਾ। ਜੇ ਬੰਦਾ ਆਪਣਾ ਕੰਟਰੋਲ ਕਰ ਗਿਆ, ਬੰਦਾ ਲਾਈਫ ਦੀ ਕੋਈ ਮਰਜ਼ੀ ਪ੍ਰੋਬਲਮ ਆਏ, ਬੰਦਾ ਸੋਲਵ ਕਰ ਲੈਂਦਾ, ਸਿਚੁਏਸ਼ਨ ਨੂੰ ਹੈਂਡਲ ਕਰ ਲੈਂਦਾ।
ਚਲੋ ਵੀਰੇ, ਵਧਾਈ ਹੋਵੇ ਤੁਹਾਨੂੰ ਬਹੁਤ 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 ਕਿ ਤੁਹਾਡਾ ਫੋਨ ਵਾਪਸ ਵਾਪਸ ਹੋ ਗਿਆ।
Thank you ਭਾਈ, ਧੰਨਵਾਦ, thank you ਜੀ। ਮੈਂ ਫੋਨ ਰਿਟਰਨ ਕਰ ਲਈ। Thank you ਭਾਈ।
ਠੀਕ ਹੈ ਵੀਰੇ, Thank you.
ਨਾਮ ਬਾਈ ਕੀ Sir?
Sir, ਮੇਰਾ ਨਾਮ ਸਿਮਰਨਜੀਤ ਸਿੰਘ।
ਸਿੰਘ ਬਾਈ ਦਾ ਨਾਮ ਮਨੀਸ਼ ਸ਼ਰਮਾ।
ਮੇਰਾ ਨਾਮ ਮਨੀਸ਼ ਸ਼ਰਮਾ।
ਤੇ ਬਾਈ ਮਨੀਸ਼ ਸ਼ਰਮਾ ਨੂੰ ਮੋਬਾਈਲ ਲੱਭਿਆ ਸੀਗਾ ਤੇ ਬਾਈ ਜਿਹੜਾ ਸਿਮਰਨ ਆ, ਕੈਨੇਡਾ ਦਾ ਪਰਮਾਨੈਂਟ ਉੱਤੇ ਰੈਜ਼ੀਡੈਂਸ ਹੈ, ਤੇ ਉਹਨਾਂ ਨੇ ਦੱਸਿਆ ਕਿ ਅਸੀਂ ਛੱਡਤੀ ਸੀ ਉਮੀਦ, ਰਿਪੋਰਟ ਵੀ ਲਿਖਾਉਣ ਚਲੇ ਅਸੀਂ ਗਏ ਸੀਗੇ ਤੇ ਇਹਨਾਂ ਦੇ ਫਾਦਰ ਸਾਹਿਬ ਦਾ ਫੋਨ ਸੀਗਾ, ਪਰ ਸਾਨੂੰ ਅਚਾਨਕ ਫੋਨ ਇਹਨਾਂ ਦਾ ਆਇਆ, ਫੋਨ ਦੁਬਾਰਾ ਫੋਨ ਮਿਲ ਗਿਆ, ਮਿਲਾਇਆ ਤਾਂ ਤਾਂ ਫੋਨ ਦਿੱਤਾ, ਬੜੀ ਖੁਸ਼ੀ ਹੈ। ਤਾਂ ਇੱਕ ਦੋਸਤੋ ਉਦਾਹਰਨ ਹੈ, ਤੁਸੀਂ ਅੱਜ ਕੱਲ੍ਹ ਵਾਰਦਾਤਾਂ ਬਹੁਤ ਸੁਣਦੇ ਹੋਵੋਗੇ, ਪੜ੍ਹਦੇ ਹੋਵੋਗੇ ਅਖਬਾਰਾਂ ਦੇ ਵਿੱਚ ਕਿ ਮੋਬਾਇਲ ਹੱਥੋਂ ਖੋਹ ਕੇ ਲੈ ਜਾਂਦੇ ਆ ਤੇ ਮੋਬਾਇਲ ਮੁੜਦੇ ਨਹੀਂ ਮੁੜ ਕੇ। ਤੇ ਬਾਈ ਨੂੰ ਮੋਬਾਇਲ ਡਿੱਗ ਪਿਆ ਸੀ, ਬਾਈ ਨੇ ਮੋਬਾਇਲ, ਮਨੀਸ਼ ਸ਼ਰਮਾ ਜੀ ਨੇ ਮੋਬਾਇਲ ਲੱਭਿਆ, ਇਹਨਾਂ ਨੇ ਇੱਕ ਇਮਾਨਦਾਰੀ ਦੀ ਮਿਸਾਲ ਦਿੱਤੀ। ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇਹ ਦੇਖ ਕੇ ਅ, ਦੂਜਿਆਂ ਨੂੰ ਇੰਸਪੀਰੇਸ਼ਨ ਮਿਲੇ। ਇੱਕ ਮੈਸੇਜ ਵੀ ਦਿੱਤਾ ਸੀ ਕਿ ਅ, ਜਿਹੜੇ ਗਲਤ ਕੰਮਾਂ ਦੇ ਵਿੱਚ ਗਲਤ ਰਾਹ 'ਤੇ ਪੈ ਕੇ ਜਿਹੜੇ ਅ, ਇਸ ਤਰ੍ਹਾਂ ਦੀ ਵਾਰਦਾਤਾਂ ਕਰਦੇ ਆ, ਉਹ ਸਹੀ ਰਾਹ ਪਾਓ, ਕਿਉਂਕਿ ਇਹਦਾ ਆਪਣਾ ਸਕੂਨ ਹੈ ਇਸ ਜ਼ਿੰਦਗੀ ਦਾ, ਕੋਈ ਟੈਨਸ਼ਨ ਨਹੀਂ। ਤੇ ਦੂਜਾ ਵੀ ਅਸੀਸਾਂ ਦਿੰਦਾ, ਬਾਈ ਵੀ ਹੁਣ ਅਸੀਸਾਂ ਦਊਗਾ ਕਿ ਕਿ ਬਾਈ ਨੇ ਮੋਬਾਇਲ ਦਿੱਤਾ, ਬਾਈ ਨੂੰ ਦੁਆਵਾਂ ਹੀ ਦਊਗਾ। ਤਾਂ ਦੇਖਦੇ ਹੋ ਤੁਹਾਡਾ ਆਪਣਾ ਚੈਨਲ Panj Pani Tv, ਮੈਂ Dev Karan, ਕੈਮਰੇ ਦੇ ਪਿੱਛੇ ਸੁਨੀਲ ਮਹਿਰਾ। ਜੈ ਹਿੰਦ, ਜੈ ਭਾਰਤ, ਜੈ ਇਮਾਨਦਾਰੀ।
ਠੀਕ ਹੈ ਵੀਰੇ, ਚਾਹ ਪਾਣੀ ਪੀ ਲਓ। ਕੋਈ ਨਹੀਂ, ਆਵਾਂਗੇ। ਚਾਹ ਪਾਣੀ ਦੱਸੋ ਪੀਓਗੇ ਨਾ?